Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਅੱਜ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨ ਦੇ ਲਈ ਇੱਕ ਰੋਜ਼ਾ ਧਰਨਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਲਗਾਏ ਜਾ ਰਹੇ ਨੇ, ਜਿਸ ਤਹਿਤ ਅੱਜ ਤਰਨਤਾਰਨ ਦੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਤਰਨਤਾਰਨ ਦੀ ਕੋਠੀ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਮਰਜੀਤ ਸਿੰਘ ਕਾਹਲਵਾਂ ਦੀ ਅਗਵਾਈ ਹੇਠ ਇੱਕ ਵਿਸ਼ਾਲ ਧਰਨਾ ਲਗਾਇਆ ਗਿਆ, ਜਿਸ ਵਿੱਚ ਦਵਿੰਦਰ ਸੋਹਲ, ਬਲਕਾਰ ਸਿੰਘ ਵਲਟੋਹਾ, ਅਜਾਇਬ ਸਿੰਘ ਅਲਾਦੀਨਪੁਰ, ਨਿਸ਼ਾਨ ਸਿੰਘ ਮਲੀਏ, ਜਸਬੀਰ ਸਿੰਘ ਬਾਠ ਵੀ ਸ਼ਾਮਿਲ ਸਨ। ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਸਾਨਾਂ ਨੂੰ ਸੱਦ ਕੇ ਮੀਟਿੰਗ ਕਰਨ ਦੇ ਲਈ ਸੱਦਾ ਦਿੱਤਾ ਜਾਂਦਾ ਹੈ, ਪਰ ਕਿ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਬਲਕਿ ਜਲੀਲ ਕੀਤਾ ਜਾਂਦਾ ਹੈ। ਉਸ ਦੇ ਵਿਰੋਧ ਨੂੰ ਲੈ ਕੇ ਅੱਜ ਆਮ ਪਾਰਟੀ ਦੇ ਵਿਧਾਇਕਾਂ ਦੀਆਂ ਕੋਠੀਆਂ ਦੇ ਅੱਗੇ ਧਰਨੇ ਲਗਾਏ ਜਾਣ ਦੀ ਕਾਲ ਦਿੱਤੀ ਗਈ ਸੀ, ਜਿਸ ਮੁਤਾਬਿਕ ਅੱਜ ਦਿੱਤੀ ਗਈ ਕਾਲ ਦੇ ਮੁਤਾਬਿਕ ਤਰਨਤਾਰਨ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਕੋਠੀ ਦੇ ਅੱਗੇ ਹੀ ਇੱਕ ਰੋਜ਼ਾ ਧਰਨਾ ਲਗਾਇਆ ਗਿਆ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਮੈਂ ਕੁੱਲ ਹਿੰਦ ਕਿਸਾਨ ਦਾ ਸੂ- ਜ਼ਿਲ੍ਹੇ ਦਾ ਸੰਯੁਕਤ ਸਕੱਤਰ, ਅਸੀਂ ਅੱਜ ਜਿਹੜੇ ਭਗਵੰਤ ਮਾਨ ਨੇ ਸਾਡੇ ਨਾਲ ਪੰਜ ਤਰੀਕ ਨੂੰ ਜੋ ਕਿਸਾਨਾਂ ਨਾਲ ਦੁਰਵਿਵਹਾਰ ਕੀਤਾ, ਉਹਦੇ ਸਬੰਧ ਵਿੱਚ ਦਸ ਤਰੀਕ ਨੂੰ ਸਾਰੇ ਪੰਜਾਬ ਵਿੱਚ ਜਿੰਨੇ ਵੀ ਆਪ ਪਾਰਟੀ ਦੇ MLA ਆ, ਜਿੰਨੇ ਵੀ ਚੁਰਾਨਵੇਂ ਪਚਾਨਵੇਂ MLA ਇਹਨਾਂ ਦੇ, ਉਹਨਾਂ ਦੇ ਬੂਹੇ ਅੱਗੇ ਧਰਨਾ ਲਾਇਆ ਵਾ। ਧਰਨਾ ਇਸ ਕਰਕੇ ਲਾਇਆ, ਇਹ ਚੇਤਾਵਨੀ ਦਿੱਤੀ ਉਹਨੂੰ, ਧਰਨੇ ਲਾਏ, ਚੇਤਾਵਨੀ ਦਿੱਤੀ ਆ ਵੀ ਤੂੰ ਜਿਹੜਾ ਸਾਡੇ ਨਾਲ ਕਿਸਾਨਾਂ ਨਾਲ ਦੁਰਵਿਵਹਾਰ ਕੀਤਾ ਵਾ, ਇਹ ਦੁਰਵਿਵਹਾਰ ਤੋਂ ਬਾਜ ਆ ਜਾ। ਇਹੋ ਜਿਹਾ ਕਿਸਾਨਾਂ ਨਾਲ ਅੱਗੇ ਤੋਂ ਦੁਰਵਿਵਹਾਰ ਕੀਤਾ ਤੇ ਅ- ਅਸੀਂ ਅਸੀਂ ਤੇਰੇ ਵਿਰੁੱਧ ਚੱਲਾਂਗੇ। ਅਸੀਂ ਹਰ ਲ- ਲੜਾਈ ਕਰਨ ਨੂੰ ਤਿਆਰ ਵਾਂ। ਸਾ- ਸਾਡੇ ਨਾਲ ਜਦੋਂ ਮਰਜ਼ੀ ਆ, ਤੂੰ ਸਾਡੇ ਨਾਲ ਡਿਬੇਟ ਕਰ ਕਿਸਾਨੀ ਮਸਲਿਆਂ ਤੇ। ਜਿਹੜੇ ਪੰਜਾਬ ਦੀਆਂ ਮ- ਮ- ਮੰਗਾਂ ਵਾ, ਉਹ ਅਠਾਰਾਂ ਮੰਗਾਂ ਤੇਰੇ ਨਾਲ ਸੰਬੰਧਿਤ ਵਾ, ਤੂੰ ਆਹਨਾ ਸੈਂਟਰ ਦੀਆਂ ਵਾ। ਅਸੀਂ ਆਹਨੇ ਸੈਂਟਰ ਦੀਆਂ ਮੰਗਾਂ ਨਹੀਂ ਐ, ਇਹ ਪੰਜਾਬ ਸਰਕਾਰ ਦੀਆਂ ਮੰਗਾਂ ਵਾ। ਇਹ ਅਠਾਰਾਂ ਮੰਗਾਂ, ਇਹ ਤੇ ਸੈਂਟਰ ਦੀ ਕੋਈ ਮੰਗ ਨਹੀਂ ਗੀ। ਤੂੰ ਸਾਡੇ ਨਾਲ ਜਿਹੜਾ ਵਾ ਆਣ ਕੇ ਗੱਲ ਕਰ, ਡਿਬੇਟ ਕਰ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਪੰਦਰਾਂ ਤਰੀਕ ਨੂੰ ਇੱਕ ਐਸਕੇਐਮ ਦੀ ਮੀਟਿੰਗ ਹੋ ਰਹੀ ਆ। ਉਹ ਮੀਟਿੰਗ ਵਿੱਚ ਜੋ ਫੈਸਲਾ ਐਸਕੇਐਮ ਦਾ ਆਏਗਾ, ਉਹਨੂੰ ਉਦੋਂ ਨੂੰ ਚੇਤਾਵਨੀ ਦਿੱਤੀ ਆ, ਪੰਦਰਾਂ ਨੂੰ ਸਾਡੇ ਨਾਲ ਡਿਬੇਟ ਕਰ, ਪੰਦਰਾਂ ਤਰੀਕ ਨੂੰ ਡਿਬੇਟ ਕਰ ਸਾਡੇ ਨਾਲ। ਸਾਡੇ ਪੰਜ ਸਾਥੀ ਹੋਣਗੇ, ਤੂੰ ਆਪਣੇ ਜਿੰਨੇ ਮਰਜ਼ੀ ਸਾਥੀ ਲੈ ਆਈਂ, ਉਹਨਾਂ ਦੇ ਮੁਤਾਬਕ ਅਸੀਂ ਤੇਰੇ ਨਾਲ ਡਿਬੇਟ ਕਰਾਂਗੇ ਵੀ ਇਹ ਮੰਗਾਂ ਪੰਜਾਬ ਨਾਲ ਸੰਬੰਧਿਤ ਹੈਗੀਆਂ ਕਿ ਨਹੀਂ ਹੈਗੀਆਂ।
ਮੰਗ ਕੋਈ ਨਹੀਂ ਹੈ ਜੀ।
ਜਿਹੜੀ ਕਿਸਾਨ ਪੰਜ ਤਰੀਕ ਨੂੰ ਧਰਨਾ ਪ੍ਰਦਰਸ਼ਨ ਕਰਨ ਵਾਸਤੇ ਸੈਕਟਰ ਚੌਂਤੀ ਦੇ ਵਿੱਚ ਚੰਡੀਗੜ੍ਹ ਵਿੱਚ ਜਗ੍ਹਾ ਮੰਗ ਰਹੇ ਸੀ, ਤੇ ਜਦੋਂ ਮੁੱਖ ਮੰਤਰੀ ਨੂੰ ਪਤਾ ਲੱਗਾ ਕਿਸਾਨ ਆਪਣੀਆਂ ਮੰਗਾਂ ਲੈ ਕੇ ਚੌਂਤੀ ਸੈਕਟਰ ਜਾਣਗੇ, ਉਹਨੇ ਤਿੰਨ ਤਰੀਕ ਨੂੰ, ਆੜੀ ਪਿਛੇ ਲੰਘ ਗਈ, ਤਿੰਨ ਤਰੀਕ ਨੂੰ ਕਿਸਾਨਾਂ ਦੇ ਨਾਲ ਇੱਕ ਮੀਟਿੰਗ ਰੱਖ ਲਈ ਕਿ ਤੁਸੀਂ ਮੇਰੇ ਨਾਲ ਆ ਕੇ ਵਿਚਾਰ ਵਟਾਂਦਰਾ ਕਰੋ। ਜਦੋਂ ਕਿਸਾਨ ਉਹਦੇ ਨਾਲ ਮੰਗਾਂ ਦੇ ਵਿਚਾਰ ਵਟਾਂਦਰਾ ਕਰਨ ਲੱਗੇ, ਤੇ ਜਦੋਂ ਉਹਨੂੰ ਪਤਾ ਲੱਗਾ ਕਿ ਮੈਂ ਮੇਰੇ ਕੀਤੀਆਂ ਹੋਈਆਂ ਜਿਹੜੇ ਦੋ ਹਜ਼ਾਰ ਤੇਈ ਵਿੱਚ ਮੰਗਾਂ ਪੂਰੀਆਂ ਨਹੀਂ ਮੈਂ ਕਰ ਸਕਿਆ, ਤੇ ਮੈਨੂੰ ਉਹ ਸਾਰੀਆਂ ਮੰਗਾਂ ਪੂਰੀਆਂ ਕਰਨੀਆਂ ਪੈਣੀਆਂ, ਤੇ ਮੁੱਖ ਮੰਤਰੀ ਤੈਸ ਵਿੱਚ ਆ ਕੇ ਵਾਕਆਊਟ ਕਰਕੇ ਤੇ ਇਹ ਕਹੇਗਾ ਕਿ ਤੁਸੀਂ ਆਪਣਾ ਜ਼ੋਰ ਲਾ ਲਓ, ਅਸੀਂ ਆਪਣਾ ਲਾਵਾਂਗੇ। ਫਿਰ ਕਿਸ- ਇਹਨੇ ਕੀ ਕੀਤਾ? ਬਾਹਰ ਆ ਕੇ ਕਿਸਾਨਾਂ ਦੀ ਕਿਰਦਾਰਕੁਸ਼ੀ ਕੀਤੀ ਤੇ ਨਾਲ ਹੀ ਪੁਲਿਸ ਨੂੰ ਹੁਕਮ ਦਿੱਤਾ, ਕਿਸਾਨਾਂ ਨੂੰ ਚੁੱਕ ਕੇ ਜੇਲ੍ਹਾਂ ਸੁੱਟੋ। ਤੇ ਇਹਨੇ ਉਹ ਸਾਰੇ ਕਿਸਾਨ ਸਾਡੇ ਚੁੱਕ ਕੇ ਜੇਲ੍ਹਾਂ ਸੁੱਟੇ, ਤੇ ਜੇਲ੍ਹਾਂ ਸੁੱਟ ਕੇ ਤੇ ਅਣਮਨੁੱਖੀ ਵਤੀਰਾ, ਡੈਮੋਕ੍ਰੈਟਿਕ ਤਰੀਕੇ ਨਾਲ ਸਾਡਾ ਸੰਘਰਸ਼ ਕਰਨ ਦਾ ਜਿਹੜਾ ਰਾਹ ਸੀ, ਇਹਨੇ ਉਹ ਖਰਾਬ ਕਰ ਦਿੱਤਾ। ਸੋ ਅੱਜ ਉਸ ਵਿਰੁੱਧ ਅਸੀਂ ਇਹ ਧਰਨਾ ਦੇਣ ਦੇ ਨੇ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ MLA ਆ, ਸਾਰੇ ਦੇ ਘਰਾਂ ਅੱਗੇ ਅਸੀਂ ਧਰਨਾ ਦੇ ਰਹੇ ਆ, ਤਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਦੱਸਤਾ ਜਾਵੇ ਕਿ ਜੇ ਤੁਸੀਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਆਪਣੀ ਪਬਲਿਕ ਨਾਲ ਨਾ ਖੜੇ, ਅਸੀਂ ਤੁਹਾਡਾ ਘਰੋਂ ਨਿਕਲਣਾ ਮੁਸ਼ਕਲ ਕਰ ਦਾਂਗੇ।
ਅਗਲਾ ਸੰਘਰਸ਼ ਕੀ ਹੋਏਗਾ?
ਉਹ ਅਗਲਾ ਸੰਘਰਸ਼ ਜਿਹੜਾ ਐਸਕੇਐਮ ਦੇ ਜੋ ਵੀ ਪਾਸ ਹੋਏਗਾ ਅੱਜ ਤੋਂ ਬਾਅਦ।